भारत माता की! भारत माता की! भारत
ਹੈਲੋ, ਸਾਰਿਆਂ ਨੂੰ ਬੇਨਤੀ ਹੈ, ਲਾਈਨ 'ਚ ਤੁਰਨਾ ਬਾਈ, ਟ੍ਰੈਫਿਕ 'ਚ ਦਿੱਕਤ ਨਾ ਆਵੇ। ਆਪਣੇ ਪਾਸੇ, ਖੱਬੇ ਵਾਲੇ ਪਾਸੇ ਤੁਰਨਾ, ਤਿੰਨ ਤਿੰਨ ਦੀਆਂ ਲਾਈਨਾਂ, ਚਾਰਾਂ ਚਾਰਾਂ ਦੀਆਂ। ਸਾਰਿਆਂ ਨੇ ਨਾਅਰੇ ਲਾਉਣੇ। भारत माता की! भारत माता की! भारत माता की! ਵੰਦੇ! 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 ਭਾਰਤ ਮਾਤਾ ਕੀ! ਭਾਰਤ ਮਾਤਾ ਕੀ!
ਰੱਖੀਏ ਉਹਨਾਂ ਸ਼ਹੀਦਾਂ ਦੀ ਆਜ਼ਾਦੀ ਦੇਣ, ਆਜ਼ਾਦੀ ਦੇਣ ਸ਼ਹੀਦਾਂ ਦੀ, ਆਜ਼ਾਦੀ ਦੇਣ ਸ਼ਹੀਦਾਂ ਦੀ।
बाद पहली सरकार में उप प्रधानमंत्री और गृह मंत्री श्रद्धेय लौह पुरुष सरदार वल्लभ भाई पटेल, जिनकी 31 अक्टूबर को 150वीं जयंती थी, उनके सम्मान में हमारे देश में प्रत्येक नागरिक जाने उनके कार्यों को, हर भारतीय को पता हो कि उन्होंने इस देश के लिए क्या किया। 31 अक्टूबर से लेकर 26 नवंबर संविधान दिवस तक एकता पद यात्राएं निकाली जा रही हैं।
ਚਾਹੀਏ ਕਿਉਂਕਿ ਆਪਣੇ ਦੇਸ਼ ਦਾ ਅਖੰਡਤਾ ਲਈ ਜੋ ਆਪਣੇ ਦੇਸ਼ ਦੇ ਲਈ ਕੰਮ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਕੀਤਾ ਹੈ, ਉਹਨਾਂ ਦਾ ਕੰਮ ਬੱਚਿਆਂ ਨੂੰ ਪਤਾ ਲੱਗੇ ਤੇ ਇਸ ਲਈ ਇਹ ਪਦ ਯਾਤਰਾ ਇੱਥੋਂ ਸ਼ੁਰੂ ਹੋ ਕੇ ਨੇਚਰ ਪਾਰਕ ਤੱਕ ਜਾਵੇਗੀ ਤੇ ਸਭ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।
ਸਰੋਤਿਆਂ ਨੂੰ ਔਰ ਮੇਨ ਜਿਹੜੇ ਸਾਡੇ ਯੂਥ ਹੈ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਸ਼ਾਰਟ ਇੰਟਰੋਡਕਸ਼ਨ, ਆਪਣੇ ਸਰਦਾਰ ਵੱਲਭ ਭਾਈ ਪਟੇਲ ਜੀ ਦੇਸ਼ ਦੇ ਪਹਿਲੇ ਗ੍ਰਹਿ ਮੰਤਰੀ ਸੀ ਔਰ ਜੋ ਅੱਜ ਆਪਾਂ ਆਪਣੇ ਦੇਸ਼ ਨੂੰ ਦੇਖ ਰਹੇ ਹਾਂ, ਹਿੰਦੁਸਤਾਨ ਨੂੰ, ਤਕਰੀਬਨ 550 ਦੇ ਕਰੀਬ ਰਿਆਸਤਾਂ ਸੀ, ਰਾਜੇ ਸੀ ਅਲੱਗ-ਅਲੱਗ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲਿਆਉਣਾ ਤੇ ਇੱਕ ਦੇਸ਼ ਦੇ ਰੂਪ ਦੇ ਵਿੱਚ ਮਾਲਾ ਦੇ ਵਿੱਚ ਪਰੋਣਾ ਕਿੰਨਾ ਕੁ ਸੌਖਾ ਹੋ ਸਕਦਾ, ਤੁਸੀਂ ਇਹ ਦੇਖ ਲਓ ਵੀ ਆਪਣੇ ਘਰ ਦੇ ਚਾਰ ਜੀ ਹੈ, ਉਹਨਾਂ ਨੂੰ ਸਮਝਾਉਣਾ ਬੜਾ ਔਖਾ।
ਆਪਣੀ ਏਕਤਾ ਦਿਖਾਉਂਦੇ ਹੋਏ ਜਿਹੜੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਸਮਾਜ ਪੂਰੇ ਭਾਰਤ ਵਾਸਤੇ, ਉਹਨਾਂ ਨੂੰ ਆਪਾਂ ਯਾਦ ਰੱਖੀਏ ਤੇ ਨਾਲ ਹੀ ਅਸੀਂ ਇਸ ਯਾਤਰਾ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾ ਕੇ ਉਹਨਾਂ ਨੂੰ ਇਹ 150 ਜਨਮ ਦਿਹਾੜਾ ਜਿਹੜਾ ਉਹਨਾਂ ਨੂੰ ਸਮਰਪਿਤ ਕਰੀਏ।
ਅੱਜ ਜਿਹੜਾ ਸਾਡੇ ਪਹਿਲੇ ਗ੍ਰਹਿ ਮੰਤਰੀ ਸਰਦਾਰ ਵੱਲਭ ਭਾਈ ਪਟੇਲ ਜੀ ਦੀ 150ਵੀਂ ਜਯੰਤੀ ਦੇ ਲਈ ਉਪਲਕਸ਼ ਦੇ ਵਿੱਚ ਮਨਾਇਆ ਜਾ ਰਿਹਾ ਸਾਰੇ ਹਿੰਦੁਸਤਾਨ ਦੇ ਵਿੱਚ। ਸਰਦਾਰ ਪਟੇਲ ਜੀ ਬਾਰੇ ਤਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਉਹ ਆਪਣੇ ਲੋਹ ਪੁਰਸ਼ ਦੇ ਨਾਮ ਤੇ ਮਸ਼ਹੂਰ ਹੈ ਤੇ ਮੋਦੀ ਜੀ ਨੇ ਸਰਦਾਰ ਵੱਲਭ ਭਾਈ ਪਟੇਲ ਦੀ ਪ੍ਰਤਿਮਾ ਵੀ ਗੁਜਰਾਤ ਦੇ ਵਿੱਚ ਸਟੈਚੂ ਆਫ ਯੂਨਿਟੀ, ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਸਟੈਚੂ ਵੀ ਹੈ, ਉਹਨੂੰ ਉੱਥੇ ਸਥਾਪਿਤ ਕੀਤਾ ਸੀ, ਸਾਰੇ ਕਿਸਾਨਾਂ ਕੋਲੋਂ ਕੰਟਰੀਬਿਊਸ਼ਨ ਕਰਾ ਕੇ, ਲੋਹਾ ਲੈ ਕੇ। ਤੇ ਸਾਨੂੰ ਸਾਰਿਆਂ ਨੂੰ ਇੱਥੋਂ ਇੱਕ ਸੁਨੇਹਾ ਮਿਲਦਾ ਹੈ ਕਿ ਏਕਤਾ ਜਿਹੜੀ ਹੈ, ਯੂਨਿਟੀ ਹੈ, ਉਹ ਸਾਰਿਆਂ 'ਚ ਹੋਣੀ ਚਾਹੀਦੀ ਹੈ। ਜਾਤ ਪਾਤ ਤੋਂ ਉੱਪਰ ਉੱਠ ਕੇ, ਧਰਮ ਤੋਂ ਉੱਪਰ ਉੱਠ ਕੇ, ਹਿੰਦੁਸਤਾਨੀ ਦੀ ਸੋਚ ਦੇ ਨਾਲ, ਰਾਸ਼ਟਰਵਾਦ ਦੀ ਸੋਚ ਦੇ ਨਾਲ, ਇਹੀ ਇੱਕ ਸੁਨੇਹਾ ਹੈ। ਇਹ ਜਿਹੜਾ ਯੂਨਿਟੀ ਮਾਰਚ ਹੈ ਮੋਗੇ 'ਚ ਹੋ ਰਿਹਾ ਹੈ, ਬਹੁਤ ਵਧੀਆ ਗੱਲ ਹੈ ਔਰ ਇਹ ਬਹੁਤ ਸ਼ਲਾਘਾਯੋਗ ਕਦਮ ਹੈ। Thank you.
ਜਿਹੜਾ ਇਹ ਅਸੀਂ ਯੂਨਿਟੀ ਮਾਰਚ, ਏਕਤਾ ਯਾਤਰਾ ਕੱਢ ਰਹੇ ਹਾਂ ਮੋਗੇ ਦੇ ਵਿੱਚੋਂ, ਸਾਡੇ ਸਤਿਕਾਰਯੋਗ ਸਰਦਾਰ ਵੱਲਭ ਭਾਈ ਪਟੇਲ ਜੀ, ਜਿਨ੍ਹਾਂ ਨੇ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਕੰਮ ਕੀਤਾ ਔਰ ਉਹਨਾਂ ਨੂੰ ਲੋਹ ਪੁਰਸ਼ ਦਾ ਨਾਮ ਦਿੱਤਾ ਜਾਂਦਾ। ਔਰ ਭਾਰਤ ਸਰਕਾਰ ਨੇ, ਮੋਦੀ ਸਾਹਿਬ ਨੇ ਇੱਕ ਸੁਪਨਾ ਸਾਕਾਰ ਕੀਤਾ, ਸਾਰਿਆਂ ਤੋਂ ਲੋਹਾ ਇਕੱਠਾ ਕਰਾ ਕੇ ਇੱਕ ਬਹੁਤ ਵੱਡੀ ਉਹਨਾਂ ਦੀ ਜਿਹੜੀ ਪ੍ਰਤਿਮਾ ਉਹ ਸਥਾਪਿਤ ਕੀਤੀ ਔਰ ਉਹ ਦੁਨੀਆ ਭਰ ਦੇ ਵਿੱਚ ਇੱਕ ਅਜੂਬਾ ਹੈਗਾ। ਤੋ ਅੱਜ ਅਸੀਂ ਉਸੇ ਮਿਸ਼ਨ ਨੂੰ ਲੈ ਕੇ, ਜੋ ਉਹਨਾਂ ਦਾ ਸੁਪਨਾ ਸੀ ਸਰਦਾਰ ਪਟੇਲ ਦਾ, ਉਹਨੂੰ ਲੈ ਕੇ ਅਸੀਂ ਅੱਜ ਭਾਰਤ ਸਰਕਾਰ ਵੱਲੋਂ ਨਿਰਧਾਰਿਤ ਪ੍ਰੋਗਰਾਮ ਦੇ ਤਹਿਤ ਇੱਥੇ ਇੱਕ ਜਿਹੜਾ ਮੋਗੇ ਦੇ ਵਿੱਚ ਯੂਨਿਟੀ ਮਾਰਚ, ਏਕਤਾ ਯਾਤਰਾ ਕੱਢ ਰਹੇ ਹਾਂ। ਸਾਡਾ ਮਕਸਦ ਆ ਸਾਰਿਆਂ ਨੂੰ ਧਰਮ ਤੋਂ, ਜਾਤ ਪਾਤ ਤੋਂ, ਰਾਜਨੀਤਿਕ ਵਖਰੇਵਿਆਂ ਤੋਂ ਉੱਪਰ ਉੱਠ ਕੇ ਆਓ ਆਪਾਂ ਪੰਜਾਬ ਦੇ ਵਿੱਚ ਵੀ ਔਰ ਹਿੰਦੁਸਤਾਨ ਦੇ ਵਿੱਚ ਵੀ ਏਕਤਾ ਲਿਆਉਣ ਵਾਸਤੇ ਇਸ ਮਾਰਚ ਦਾ ਹਿੱਸਾ ਬਣੀਏ। ਤੁਹਾਨੂੰ ਸਾਰਿਆਂ ਨੂੰ ਬਹੁਤ ਮੁਬਾਰਕਾਂ ਸਰਦਾਰ ਪਟੇਲ ਦੇ 150ਵੇਂ ਵਰ੍ਹੇਗੰਢ ਦੀਆਂ ਔਰ ਉਹਨਾਂ ਦਾ ਸੁਨੇਹਾ, ਆਓ ਆਪਾਂ ਸਾਰੇ ਰਲ ਕੇ ਏਕਤਾ ਦੇ ਵਿੱਚ ਜਿਹੜੀ ਅਨੇਕਤਾ ਨੂੰ ਸਮੋ ਕੇ ਰੱਖੀਏ।